ਦੋਸਤੋ, ਆਪਾਂ ਖੜੇ ਹਾਂ ਪਿੰਡ ਝੰਡੂਕਾ, ਜ਼ਿਲ੍ਹਾ ਮਾਨਸਾ। ਇੱਥੇ ਸੱਥ ਆ ਬਜ਼ੁਰਗਾਂ ਦੀ ਵੋਟਾਂ ਦੇ ਸੰਬੰਧ ਵਿੱਚ। ਅੱਜ ਕੱਲ੍ਹ ਤੁਹਾਨੂੰ ਪਤਾ ਜਿਹੜੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਹਨਾ, ਤੇ ਕੁਝ ਮਸਲੇ ਹੁੰਦੇ ਆ ਪਿੰਡਾਂ ਦੇ ਵਿੱਚ ਜਿਹੜੇ ਹਲੇ ਵੀ ਵਿਚਾਲੇ ਪਏ ਨੇ ਹਨਾ, ਉਹਦੇ ਸੰਬੰਧ 'ਚ ਆਪਾਂ ਇਹਨਾਂ ਨਾਲ ਗੱਲਾਂ ਕਰਨੀਆਂ ਨੇ ਕੁਝ ਵੀ ਵੋਟਾਂ ਦਾ ਮਾਹੌਲ ਕਿਸ ਤਰ੍ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਾਨੂੰ ਜੀ ਕੋਈ ਤਿੰਨੇ ਪਾਰਟੀਆਂ ਨੂੰ ਚੰਗਾ ਨਹੀਂ ਲੱਗ ਰਿਹਾ ਹਜੇ। ਸਾਡੇ ਕੋਈ ਕੰਮ ਨਹੀਂ ਹੋਇਆ ਦੋ ਪੱਤੀਆਂ 'ਚ, ਨਾ ਜਿੱਤਾ ਪੱਤੀ 'ਚ, ਨਾ ਭਗਤਾ ਪੱਤੀ 'ਚ।
ਅੱਛਾ ਜੀ।
ਹਾਂ, ਤੇ ਦੂਜੀਆਂ ਪੱਤੀਆਂ ਦੋਨੇ ਕੰਮ ਲੈ ਗਈਆਂ। ਸਾਨੂੰ ਫੇਰ ਚੰਗਾ ਲੱਗਦਾ ਸੀ ਜੇ ਸਾਡੀਆਂ ਪੱਤੀਆਂ ਦੋਨਾਂ 'ਚ ਕੰਮ ਹੁੰਦਾ। ਹਾਂ।
ਅੱਛਾ, ਦੂਜੀਆਂ ਪੱਤੀਆਂ ਦੇ ਵਿੱਚ ਕੰਮ ਹੋ ਗਿਆ ਤੁਹਾਡੇ ਇਧਰੇ?
ਚ ਕੰਮ ਹੋ ਗਿਆ ਜੀ, ਦੋ 'ਚ ਸਾਡੇ ਨਹੀਂ ਹੋਇਆ। ਹਾਂ।
ਤੇ ਸਰਕਾਰ ਦਾ ਕੰਮ ਤੁਹਾਨੂੰ ਵਧੀਆ ਲੱਗਿਆ ਸਰਕਾਰ ਦਾ?
ਸਾਨੂੰ ਕੋਈ ਨਾ ਇਹਦਾ ਵਧੀਆ ਲੱਗਿਆ, ਨਾ ਪਹਿਲਾਂ ਵਾਲੀ ਦਾ ਲੱਗਿਆ ਜੀ। ਹਾਂ।
ਕੋਈ ਸਰਪੰਚ ਨੂੰ ਉਲਾਂਭੇ ਆਏ ਨੇ ਇਹ ਗੱਲਾਂ ਦੇ?
ਸਰਪੰਚ ਨੂੰ ਉਲਾਂਭੇ ਕੀ ਦੇਈਏ ਜੀ? ਸਾਡੀ ਪੱਤੀ ਦੇ ਪੰਜ ਮੈਂਬਰ ਸੀ, ਜਦੋਂ ਉਹਨਾਂ ਤੋਂ ਨਹੀਂ ਕੁਛ ਹੋਇਆ, ਸਰਪੰਚ ਨੂੰ ਅਸੀਂ ਕੀ ਦੇਵਾਂਗੇ ਉਲਾਂਭੇ, ਜਦੋਂ ਆਪਦੀ ਪੱਤੀ ਦੇ ਪੰਜ ਮੈਂਬਰਾਂ ਤੋਂ ਨਹੀਂ ਕੁਛ ਹੋਇਆ ਜੀ।
ਮੈਂਬਰਾਂ ਨੇ ਇੱਕ ਨੇ ਵੀ ਨਹੀਂ ਸੁਣਵਾਈ ਕੀਤੀ ਪੰਜਾਂ ਚੋਂ?
ਕਿਸੇ ਨੇ ਨਹੀਂ ਜੀ, ਕਿਸੇ ਨੇ ਨਹੀਂ ਕੀਤੀ।
ਕੀ ਕਹਿ ਰਹੇ ਨੇ, ਹੁਣ ਹੋ ਜੂ ਕੰਮ ਤੁਹਾਡਾ?
ਮੈਂਬਰ ਕੀ, ਹੁਣ ਕੀ ਹੋਣਾ ਜੀ ਸਾਡਾ ਕੰਮ ਇਹ ਤੋਂ ਬਾਅਦ? ਉੱਡ ਗਏ ਸਾਹਿਬ ਜੀ।
ਉੱਡ ਕਿੱਧਰ ਗਏ ਜੀ?
ਬਸ ਉੱਧਰ ਹੀ ਉੱਡ ਗਏ, ਇਹੀ ਕਰ ਦੂੰ।
ਨਵੇਂ ਬਣਨਗੇ ਜੀ ਫੇਰ।
ਨਵੇਂ ਬਣਨਗੇ ਹੁਣ ਜੀ, ਅੱਛਾ ਜੀ। ਹੁਣ ਨਵੇਂ ਲੱਗਦਾ ਵੀ ਵਧੀਆ ਬਣਾਓਗੇ?
ਨਵੇਂ ਲੱਗਦਾ ਤਾਂ ਹੈ ਵੀ, ਕੀ ਪਤਾ ਉਦੋਂ ਵੀ ਮਾੜੇ ਕਹਾ ਜਾਣ।
ਅਸੀਂ ਤਾਂ ਇਹਨੂੰ ਬਣਾਵਾਂਗੇ ਜਾਂ
ਅਸੀਂ ਤਾਂ
ਚਲੋ ਕੋਈ ਗੱਲ ਨਹੀਂ, ਹੁਣ ਵੋਟ ਕਿਹਨੂੰ ਪਾਓਗੇ, ਕੀ ਲੱਗਦਾ ਕੋਈ?
ਵੋਟ ਦਾ ਕੋਈ ਹਜੇ ਸਾਡਾ ਸੁਭਾਵਨਾ ਨਹੀਂ ਜੀ ਤਿੰਨਾਂ ਚੋਂ ਪਾਰਟੀਆਂ।
ਤਿੰਨੇ ਪਾਰਟੀਆਂ ਨੂੰ ਪਸੰਦ ਹੀ ਨਹੀਂ ਕਰਦੇ ਹੁਣ?
ਨਹੀਂ ਕਰ ਰਹੇ ਜੀ ਅਸੀਂ।
ਥੋੜਾ ਬੜਾ ਮਨ ਤਾਂ ਕਰਦੇ ਹੋ ਕਿਸੇ ਪਾਸੇ ਕੋਈ?
ਮਨ ਤਾਂ ਹਜੇ ਕਿਸੇ ਪਾਸੇ ਨਹੀਂ ਕਰ ਰਹੇ ਜੀ।
ਚਲੋ, ਇਹ ਇਹਨਾਂ ਦੇ ਮੁਤਾਬਕ ਇਹ ਕਹਿੰਦੇ ਸਾਨੂੰ ਪਾਰਟੀ ਕੋਈ ਚੰਗੀ ਨਹੀਂ ਲੱਗ ਰਹੀ ਹੈਗੀ, ਅਸੀਂ ਸਾਡਾ ਮਨ ਹੀ ਨਹੀਂ ਕਹਿੰਦੇ ਕਿਸੇ ਪਾਰਟੀ ਨਾਲ, ਹਨਾ।
ਜਿੱਥੇ ਪਾਵਾਂਗੇ ਜਮਾਂ, ਜਿੱਥੇ ਚੰਗਾ ਲੱਗਿਆ ਮਨ ਨੂੰ, ਗੁਰੂ ਗ੍ਰੰਥ ਲਵੇ ਜਾਂਦੇ ਆ, ਝੂਠ ਨਹੀਂ ਮਾਰਦੇ, ਵੋਟ ਪਾਵਾਂਗੇ। ਇਹ ਨਹੀਂ ਪਤਾ ਪਾਵਾਂਗੇ ਕਿੱਥੇ ਹਜੇ।
ਜੇ ਜਿਹਨੂੰ ਵੋਟ ਪਾਈ ਜੀ ਉਹਨਾਂ ਨੇ ਵੀ ਨਾ ਕੰਮ ਕਰਿਆ ਤੁਹਾਡਾ ਫੇਰ?
ਉਹ ਫੇਰ ਦੇਖੀ ਜਾਊ ਜੀ, ਪਹਿਲਾਂ ਆਮ ਆਦਮੀ ਨੂੰ ਪਾਈਆਂ ਸੀ, ਇਹਨਾਂ ਨੇ ਸਾਡਾ ਕੀ ਕਰਤਾ?
ਲੋਕ ਕਹਿ ਰਹੇ ਨੇ ਆਮ ਆਦਮੀ ਸਰਕਾਰ ਨੂੰ ਬਹੁਤ ਮਾੜਾ ਕਹਿ ਰਹੇ, ਬਹੁਤ ਚੰਗਾ ਕਹਿ ਰਹੇ ਨੇ।
ਨਹੀਂ, ਹਜੇ ਤੇ ਚੰਗੀ ਹੈ ਜੀ, ਸਾਨੂੰ ਲਾਈਟ ਦੇ ਪਿੱਛੇ ਕਦੇ ਨਹੀਂ ਭੱਜਣਾ ਪਿਆ, ਦਿਨ ਰਾਤ ਰਹਿੰਦੀ ਹੈਗੀ ਖੇਤਾਂ ਵਾਲੀ ਵੀ, ਤੇ 8 ਘੰਟੇ ਲਾਈਟ ਝੋਨੇ ਵੇਲੇ ਫੁੱਲ ਚੱਲੂਗੀ, ਦਿਨੇ ਇਹ ਰਾਤ ਨੂੰ ਜਮਾ ਟਾਈਮ ਤੇ ਆਉਂਦੀ ਹੈ, ਜੇ ਘੰਟਾ ਖਰਾਬ ਹੋ ਗਈ ਉਹ ਘੰਟਾ ਵੀ ਦਿੰਦੇ ਨੇ।
ਕੀ ਨਾਂ ਜੀ ਤੁਹਾਡਾ?
ਭੋਲਾ ਸਿੰਘ ਹੈ ਬਾਈ।
ਭੋਲਾ ਸਿੰਘ, ਅੱਛਾ ਜੀ। ਪਿੰਡ ਦੇ ਵਿੱਚ ਕੰਮ ਉਲਾਂਭੇ ਦੇ ਰਹੇ ਤੁਹਾਡੇ ਬਜ਼ੁਰਗ, ਕਿਵੇਂ ਹੋਏ ਨੇ ਕੰਮ?
ਇਹ ਤਾਂ ਉਲਾਂਭੇ ਤਾਂ ਦੇਖੋ, ਗੱਲ ਸੁਣੋ, ਵਿੱਚ ਪਿੰਡਾਂ ਦੇ ਵਿੱਚ ਜਾ ਕੇ ਦੇਖ ਲਓ, ਇਹ ਸਰਕਾਰ ਨੇ ਬਹੁਤ ਕੰਮ ਕਰੇ ਨੇ। ਚਲੋ ਵੀ ਪਿੱਛੇ ਮਤਲਬ ਬਹੁਤ ਕੰਮ ਇਹਨੇ ਅਕਾਲੀ ਪਾਰਟੀ ਨੇ ਵੀ ਕਰੇ, ਸਾਡੇ ਵੀ ਹੋਏ ਨਾ, ਪਰ ਥੋੜਾ ਜਿਹਾ ਜਿਹੜਾ ਕਾਂਗਰਸ ਦਾ ਕੰਮ ਸਾਡੇ ਨਹੀਂ ਹੋਇਆ, ਆਮ ਪਿੰਡਾਂ 'ਚ ਨਹੀਂ ਹੋਇਆ।
ਕਾਂਗਰਸ ਨੇ ਕੰਮ ਵਧੀਆ ਕਰਵਾਈ ਨਹੀਂ ਪਹਿਲਾਂ ਹੀ?
ਨਹੀਂ, ਪਹਿਲਾਂ ਕੋਈ ਇੰਨਾ ਨਹੀਂ ਮਕਾ ਕਰ ਸਾਡੇ ਜਿਹੜੇ ਇਹ ਬਜ਼ੁਰਗ ਕਹਿ ਗਏ ਵੀ ਉਧਰ ਕੰਮ ਹੋ ਗਿਆ, ਇੱਧਰ
ਤੁਹਾਡੇ ਪਿੰਡ ਦੇ ਵਿੱਚ ਐ ਵਿਤਕਰਾ ਕਿਵੇਂ ਹੋਇਆ, ਦੋ ਪੱਤੀਆਂ ਦੇ ਵਿੱਚ ਹੋ ਗਿਆ ਜਾਂ ਇੱਕ ਦੋ ਰਹੀ?
ਉਹ ਸਾਡੇ ਲੋਕਾਂ ਦਾ ਫਰਕ ਹੈ ਆਪ 'ਚ।
ਸਾਡੇ ਸਰਪੰਚ ਤਾਂ ਉਹਨਾਂ ਵਾਰੀ ਵੀ ਉਹੀ ਸੀਗਾ ਫਰਕ।
ਅੱਛਾ ਜੀ।
ਵੀ ਪਰ ਸਾਡਾ ਆਪ 'ਚ ਨਾ ਕੋਈ ਜਿਹੜਾ ਮੈਂਬਰ ਸੀ ਲਾ ਲਓ, ਉਹ ਸਾਈਨ ਸੱਪਿਆਂ ਦੀ ਕੋਈ ਉਲਝਾ ਰਿਹਾ ਹੈ। ਕੋਈ ਐਡੀ ਵੱਡੀ ਗੱਲ ਨਹੀਂ ਵੀ ਸਰਕਾਰ ਨੇ ਨਹੀਂ ਕੋਈ ਸਾਨੂੰ ਦਿੱਤਾ ਸਹੂਲਤ।
ਸਰਕਾਰ ਨੂੰ ਤੁਸੀਂ ਮਾੜਾ ਨਹੀਂ ਕਹਿੰਦੇ?
ਸਰਕਾਰ ਮਾੜੀ ਹੈ ਹੀ ਨਹੀਂ। ਗੱਲ ਸੁਣ ਲਓ, ਅਸੀਂ ਟੈਂਕੀਆਂ ਲਿਜਾਂਦੇ ਗੰਢੇ ਰਮਾਉਣ ਖਾਤਰ ਸਾਰੇ, ਕੋਈ ਹੁਣ ਜੇ ਤਾਂ ਊਂ ਹੀ ਨਿੰਦੀ ਜਾਵੇ, ਨਿੰਦੀ ਜਾਵੇ।
ਠੀਕ ਹੈ, ਠੀਕ ਹੈ।
ਟੈਂਕੀਆਂ ਲਿਜਾਂਦੇ, ਫੇਰ ਗੰਢੇ ਰਮਦੇ। ਮੱਕੀ ਅਗੇਤਾ ਨੀਰਾ ਹੁੰਦਾ ਹੀ ਨਹੀਂ ਸੀ, ਬੀਜ ਨਹੀਂ ਸਕਦੇ ਸੀ। ਹੁਣ ਜਦੋਂ ਜਾਈਏ ਅਸੀਂ, ਮੈਂ ਬੋਰ ਲਾਉਂਦਾ ਸੀ ਹੁਣ।
ਅੱਛਾ ਜੀ।
ਅੱਗੇ ਅਸੀਂ ਬੋਰ ਕੋਲ ਟੈਂਕੀਆਂ ਲਿਜਾਂਦੇ ਜਦੋਂ ਮਕਾਨ ਲਾਉਂਦੇ। ਹੁਣ ਸਾਨੂੰ ਕੋਈ ਲੋੜ ਨਹੀਂ ਵੀ ਜਦੋਂ ਦੱਬੀਏ ਸੁੱਚ ਉਹਦੀ ਲਾਈਟ।
ਹਾਂ।
ਜਦੋਂ, ਹਾਂ।
ਤੇ ਹੁਣ ਪੂਰੇ ਖੁਸ਼ ਹੋ ਤੁਸੀਂ ਇਹ ਪਾਰਟੀ ਤੋਂ?
ਜਿੰਨਾ ਕਹੇ ਦੇ। ਫਿਰ 20 ਲੱਖ ਵਾਲੇ ਨੂੰ ਨੌਕਰੀ ਮਿਲਦੀ ਸੀ।
ਠੀਕ ਹੈ।
ਤੇ ਇਹ ਨਹੀਂ ਵੀ ਰੇਹੜੀ ਵਾਲੇ ਮੁੰਡੇ ਨੂੰ ਮਿਲਦੀ ਸੀ।
ਹਾਂ, ਸਹੀ ਗੱਲ, ਇਹ ਬਹੁਤ ਵਧੀਆ ਸਰਕਾਰ
ਵੀ ਜਾਂ ਦਿਹਾੜੀਦਾਰ ਬੰਦਾ ਹੈ, ਉਹਨੂੰ ਨੌਕਰੀ ਮਿਲਦੀ ਸੀ, ਮਿਲਦੀ ਸੀ ਨਾ।
ਠੀਕ ਹੈ ਜੀ।
ਤੇ ਮਕਾ ਕਰ ਵੀ ਊਂ ਕੋਈ ਹੈ, ਅਕਾਲੀ ਪਾਰਟੀ ਨੇ ਵੀ ਕੰਮ ਕਰਿਆ, ਪਰ ਕਾਂਗਰਸ ਇੱਕ ਕੰਮ ਵਧੀਆ ਕਰ ਗਈ, ਇੰਨਾ ਕੁ ਮੰਨਣੀ।
ਕੀ ਕੰਮ ਮੰਨਦੇ ਹੋ ਤੁਸੀਂ ਚੰਗਾ?
ਹੈਂ, 5000 ਨੂੰ ਭੁੱਕੜ ਦੀ ਜੀਭ ਵਾਲੀ ਗੋਲੀ ਚਲਾ ਗਈ, ਉਹ ਨਾ ਛੁੱਟੇ ਤੇ ਨਾ ਮਕਾ ਕਰ ਕੈਪਟਨ ਸਾਹਿਬ ਇਹੋ ਜਿਹੇ ਵਧੀਆ ਤੇ 500 ਦਿਹਾੜੀ ਆ, 400 ਹੁਣ, 400 ਦਿਹਾੜੀ ਦਾ ਮਤਲਬ ਉਹ ਕਰਕੇ ਛੱਡ ਕੇ ਦਿਹਾੜੀ ਤੇ ਬੁੜੀਆਂ ਤੋਂ ਲੈ ਕੇ ਝਨੀਰ ਜਾਂਦੇ ਨੇ ਸਿੱਧਾ।
ਗੋਲੀਆਂ ਲੈਣ
ਸਾਡੇ ਪਿੰਡ ਚੋਂ 200-400 ਬੰਦਾ ਜਾਂਦਾ ਉਹ ਤੇ 200-400 ਨੂੰ ਆ ਕੇ ਵੇਚ ਦਿੰਦਾ ਹੈ ਉਹ ਗੋਲੀ।
ਠੀਕ ਹੈ ਜੀ।
ਜਾਣੀ ਇੰਨਾ ਕੈਪਟਨ ਸਾਹਿਬ ਪੂਰਾ ਵਧੀਆ ਕਰ ਗਏ ਸਾਡਾ।
ਨਹੀਂ, ਜੇ ਹੁਣ ਸਰਕਾਰ ਚਾਹਵੇ ਤਾਂ ਇਹ ਸਰਕਾਰ ਵੀ ਬੰਦ ਕਰ ਸਕਦੀ ਹੈ।
ਹੈਂ?
ਇਹ ਸਰਕਾਰ ਕਿਉਂ ਨਹੀਂ ਬੰਦ ਕਰ ਸਕਦੀ ਗੋਲੀ ਫਿਰ?
ਇਹ ਸਰਕਾਰ ਜਦੋਂ ਕੰਡੇ ਵੇਚ ਜਾਣ, ਉਹ ਚੁਗਦੇ ਚਿਰ ਚ ਪੈਂਦੇ ਨਾ, 2 ਸਾਲਾਂ ਚ ਨਹੀਂ ਚੁਗਦੇ, ਚੁਗੇ ਜਾਣਗੇ ਇਹ ਵੀ।
ਅੱਛਾ ਜੀ। ਪੂਰਾ ਵਿਸ਼ਵਾਸ ਮੰਨਦੇ ਹੋ?
ਮੈਂ ਇਹ ਗੱਲ ਹੋਰ ਵੀ ਹੈ ਵੀ ਇਹ ਮੈਂ ਕਹਿ ਸਕਦਾ ਵੀ ਹਾਂ, ਇਹ ਸਰਕਾਰ ਬੰਦ ਕਿਉਂ ਨਹੀਂ ਕਰਦੀ?
ਕਿਉਂ ਨਹੀਂ ਕਰਦੀ, ਦੱਸੋ ਫਿਰ।
ਵੀ ਜਦ ਤਾਂ ਵੋਟਾਂ ਦੀ ਵਾਰੀ ਨਹੀਂ ਕਰਦੀ, ਜਿਹੜੀ ਕਹੂੰਗਾ ਉਹ ਸੱਚੀ।
ਫਿਰ ਇਹ ਵੀ ਇੱਕ ਸਟੰਟ ਹੀ ਆ, ਸਿਆਸਤ ਹੀ ਹੋ ਗਈ ਫਿਰ ਇਹ ਵੀ ਇੱਕ ਸਰਕਾਰ
ਹੋ ਗਈ। ਤੇ ਹੋਰ ਜਿਵੇਂ ਕੋਈ ਮੰਨ ਲਓ ਬਿਜਲੀ ਦਾ ਬਿੱਲ ਹੈ, ਮੈਂ 5000, 3000 ਭਰਦਾ ਹੁੰਦਾ, ਚੱਲ ਮੇਰਾ ਛੋਟਾ ਪਰਿਵਾਰ ਹੈ, ਪਰ 10-10 ਹਜ਼ਾਰ ਆਉਂਦਾ ਬਾਬੇ ਵਰਗਿਆਂ ਨੂੰ, ਹੋਰ ਨੂੰ 10-10 ਹਜ਼ਾਰ ਆਉਂਦਾ। ਜਿਹੜੇ ਗਰੀਬ ਸੀ, ਉਹ ਕਿਸ਼ਤਾਂ ਵਾਲੇ ਪੈਸੇ ਕਢਾ ਕੇ ਨਾ ਫੇਰ ਭਰਦੇ ਹੁੰਦੇ ਬਿੱਲ। ਚੱਲ ਗਰੀਬਾਂ ਨੂੰ ਪਹਿਲਾਂ ਹੀ ਮਾਫ ਸੀ।
ਹਾਂ, ਪਹਿਲਾਂ ਮਾਫ਼।
ਪਰ ਮੈਂ ਵੀ ਜਦੋਂ ਭਰਨਾ ਪੈਂਦਾ ਨਾ, ਕਿਤੇ ਤਾਂ ਦੁੱਧ ਵਾਲੇ ਤੋਂ ਫੜ ਲਿਆ, ਕਿਤੇ ਫਲਾਣੇ ਉਧਾਰੇ ਫੜ ਲਿਆ, ਐਂ ਭਰਦੇ ਰਹੇ ਅਸੀਂ।
ਮੱਧ ਵਰਗੀ ਪਰਿਵਾਰਾਂ ਨੂੰ ਬਹੁਤ ਔਖਾ ਸੀ ਪਹਿਲਾਂ ਜਦੋਂ।
ਔਖਾ ਸੀ।
ਹੁਣ ਕਿਵੇਂ ਬਿੱਲ ਆਉਂਦਾ?
ਹੁਣ ਸਾਡੇ ਦਿਮਾਗ ਨਾਲ, ਜੇ ਅਸੀਂ ਦਿਮਾਗ ਹੀ ਨਾ ਵਰਤੀਏ ਤੇ ਨਹੀਂ, ਜ਼ੀਰੋ ਬਿੱਲ ਆਉਂਦਾ ਮੇਰਾ। 300-250 ਰੁਪਿਆ, 300-400 ਸਰਕਾਰ ਬੰਨੀ ਸੂਆ ਵਧਿਆ ਪਿਆ ਮੇਰਾ ਬਿੱਲ ਦੇ ਉੱਤੇ ਲਿਖਿਆ।
ਸਰਕਾਰ ਨੂੰ ਵਧੀਆ ਮੰਨਿਆ, ਮੰਨ ਲਓ ਤੁਹਾਡੇ ਲਈ ਸਹੀ ਹੈ।
ਜਿੰਨਾ ਕਹਦੇ ਵਧੀਆ ਓਨਾ, ਜਿੰਨਾ ਹੀ ਕਹਦੇ। ਜੇ ਬੁੜੀਆਂ ਨੂੰ 1000 ਰੁਪਿਆ ਕਹੇ ਤਾਂ ਯਾਰ ਜਮਾ ਸਾਰੇ ਟੱਬਰ ਦਾ 4000 ਦਾ ਬਿੱਲ ਦਾ ਫਾਇਦਾ ਹੋ ਗਿਆ। ਮੈਸਾਂ ਤੇ ਵੀ ਕੂਲਰ ਲੱਗੇ ਪਏ ਨਾ, ਜਾ ਕੇ ਦੇਖੋ। ਤੇ ਇਹ ਕਹਿੰਦੇ 4000 ਸਾਰੇ ਟੱਬਰ ਨੂੰ, ਜੇ ਚਾਰ ਜੀ ਆਂ, ਅਸੀਂ ਚਾਰ ਜੀ ਆਂ, ਸਾਨੂੰ ਲੈ 1000 1000 ਰੁਪਿਆ ਆ ਗਿਆ।
ਨਾ, ਸਹੀ ਗੱਲ ਆ, ਬਹੁਤ ਵਧੀਆ ਲੱਗਿਆ।
ਮੇਰੇ ਘਰ ਵਾਲੀ ਨੂੰ ਅੱਛਾ, ਬਾਦਲ ਸਾਹਿਬ ਨੇ ਮੋਟਰਾਂ ਲਾਈਆਂ, ਠੀਕ ਹੈ।
ਸਹੀ ਨਹੀਂ ਆ। ਠੀਕ ਹੈ ਜੀ।
ਉਹ 2-2, 2.5-2.5 ਲੱਖ ਰੁਪਿਆ ਲੱਗਿਆ, ਪਰ ਵਧੀਆ ਕਰ ਗਿਆ, ਬਿੱਲ ਮਾਫ ਕਰ ਗਿਆ। ਸੋ ਵਧੀਆ ਹੋਇਆ।
ਵਧੀਆ ਹੋਇਆ।
ਵਧੀਆ ਹੋਇਆ, ਉਹਨਾਂ ਦਾ ਵੀ ਧੰਨਵਾਦ। ਵੋਟਾਂ ਵੀ 10-20 ਸਾਲ ਪਾਈਆਂ।
ਹੁਣ
ਇਹਦੇ ਵਿੱਚ ਜਿਹੜਾ ਹੋਇਆ, ਉਹਦੇ ਭਾਗਮਾਨ ਦੇ ਮੋਟਰ ਸੀ, ਗਰੀਬ ਦੇ ਮੋਟਰ ਵੀ ਨਹੀਂ ਸੀ। ਗਰੀਬ ਨੂੰ ਤਾਂ ਬਿੱਲ ਆਉਂਦਾ ਹੀ ਸੀ ਨਾ, ਘਰ ਵਾਲਾ ਆਉਂਦਾ ਸੀ।
ਹਾਂ, ਬਿੱਲ ਆਉਂਦਾ। ਆਉਂਦਾ ਸੀ।
ਭਾਗਮਾਨ ਦੇ ਮੋਟਰ ਸੀ ਤੇ ਮੇਰੇ ਵਰਗਾ ਗਰੀਬ ਉਹ ਕਿਰਾਏ ਤੇ ਛੱਡਦਾ ਸੀ। ਦੋ ਪਾਸਿਓਂ ਮਾਰਿਆ ਗਿਆ ਨਾ।
ਹਾਂ, ਦੋਨਾਂ ਪਾਸੇ।
ਉਹ ਭਾਗਮਾਨ ਦੋ ਪਾਸਿਓਂ ਬਚ ਗਿਆ, ਉਹਨੂੰ ਕਿਰਾਇਆ ਤਾਂ ਖੇਤ ਵਾਲੀ ਮੋਟਰ ਦਾ ਆ ਹੀ ਗਿਆ।
ਠੀਕ ਹੈ।
ਤੇ ਗਰੀਬ ਉਹ ਚ ਮਾਰਿਆ ਗਿਆ, ਜਿਹੜੇ ਦੇ ਮੋਟਰ ਨਹੀਂ।
ਹਾਂ, ਮੋਟਰ।
ਮੰਨੇਗਾ ਕਿ ਨਹੀਂ?
ਹਾਂ।
ਗਰੀਬ, ਅਮੀਰ, ਕਿੱਲੇ 2 ਕਿੱਲੇ ਵਾਲਾ, 20 ਕਿੱਲੇ ਵਾਲਾ, ਹਰੇਕ ਆ ਗਿਆ। ਪਰ ਪੂਛ ਫੜੀ ਤੋਂ ਵੋਟ ਪਾਈਏ ਨਾ ਪਾਈਏ।
ਜਿਹੜੀ ਆਹ ਇਮਾਰਤ ਆ, ਇਹ ਖੰਡਰ ਹੋ ਚੁੱਕੀ ਹੈ, ਇੱਥੇ ਕੰਮ ਭਾਲਦੀ ਹੈ ਇਹ। ਠੀਕ ਆ, ਬਾਕੀ ਬਾਈ ਹੋਰਾਂ ਨਾਲ ਆਪਾਂ ਗੱਲ ਕਰਦੇ ਆਂ ਵੀ ਕੀ ਗੱਲ ਹੋਈ ਆ, ਸਾਰੇ ਆਪਾਂ ਪੁੱਛਦੇ ਆਂ ਆਜੋ। ਕੀ ਗੱਲਬਾਤ ਹੋਈ ਹੈ ਜੀ, ਇਹ ਮੰਨ ਲਓ ਤੁਸੀਂ?
ਇਹ ਬਾਈ ਜੀ ਗੱਲਬਾਤ ਹੋਈ ਹੈ, ਜਿਹੜਾ ਜਗ੍ਹਾ ਬਣੀ ਹੈ।
ਅੱਛਾ ਜੀ।
ਇਹ ਭੂੰਦੜ ਸਾਹਿਬ ਸਾਡੇ
ਭੂੰਦੜ ਸਾਹਿਬ ਨੇ, MLA। Akali ਸਰਕਾਰ ਚ ਬਣੀ ਹੈ?
ਹਾਂ, ਅਕਾਲੀ ਸਰਕਾਰ ਚ।
ਠੀਕ ਹੈ।
ਇਹ ਮਤਲਬ ਪਾਰਕ ਨੂੰ ਪੈਸੇ ਦੇ ਕੇ ਗਏ ਸੀ।
ਅੱਛਾ ਜੀ, ਪਾਰਕ ਸੀ ਇਹ।
ਪਾਰਕ ਸੀ ਇਹ।
ਠੀਕ ਹੈ ਜੀ।
ਤੇ ਪਾਰਕ ਸੀ, ਥਾਈ ਬਣਾ ਲਈ, ਅਖੰਡ ਪਾਠ ਖੁਲਾਉਣ ਲੱਗ ਗਏ। ਤੇ ਫੇਰ ਭੂੰਦੜ ਸਾਹਿਬ ਜਦੋਂ ਆਉਂਦੇ, ਜਿਹੜਾ ਚੰਗਾ ਚੰਗਾ ਅਕਾਲੀ ਪਾਰਟੀ ਨੇ ਕੰਮ ਕਿਹਾ, ਮੈਂ ਤੈਨੂੰ ਪਹਿਲਾਂ ਵੀ ਚੰਗੇ ਠੀਕ ਹੈ, ਜਦੋਂ ਆਉਂਦੇ, ਜੇ ਉਹ ਕਹਿੰਦੇ ਵੀ ਭਾਈ 20,000 ਰੁਪਏ ਨਾਲ ਸਰ ਜੂ, ਉਸ ਟਾਈਮ 'ਚ 20 ਬਹੁਤ ਹੁੰਦਾ।
ਹਾਂ, ਚੰਗੇ ਨੂੰ ਚੰਗਾ ਆਖਿਆ ਜੇ ਕੰਮ ਹਾਂ, ਚੰਗਾ ਕਿਹਾ। ਅੱਛਾ ਜੀ। 20 ਬਹੁਤ ਹੁੰਦਾ।
ਜੇ ਕਹਿੰਦਾ ਮਤਲਬ ਸਾਡੇ ਇੱਥੇ ਸੌਲਾ ਜਿਹਾ ਮੁੰਡਾ ਮੇਰੇ ਵਾਂਗੂ, ਤਾਂ 10,000 ਤਾਂ ਹੋਰ ਦੇ ਦੇ।
ਅੱਛਾ ਜੀ। ਅੱਛਾ ਜੀ।
ਤੇ ਚਲੋ ਭਾਈ 10,000 ਹੋਰ ਦਿੱਤਾ।
ਠੀਕ ਹੈ।
ਆਏ ਗੇੜੇ ਜਦੋਂ ਆਉਣਾ ਉਹਨੇ, ਹੋਰ ਪਾਰਟੀ ਨੇ ਕਿਸੇ ਨੇ ਦਿੱਤਾ ਨਾ ਇੱਥੇ।
ਅੱਛਾ ਜੀ। ਅਕਾਲੀ ਦਲ।
ਭੂੰਦੜ ਸਾਹਿਬ ਨੇ ਦਿੱਤਾ।
ਠੀਕ ਹੈ।
ਭੂੰਦੜ ਸਾਹਿਬ ਨੇ ਜਿੰਨੇ ਵਾਰੀ ਆਏ ਨਾ, ਸਾਨੂੰ ਭਾਵੇਂ 5000 ਰੁਪਇਆ ਦੇ ਗਿਆ। ਭੂੰਦੜ ਸਾਹਿਬ ਨੇ ਇੱਥੇ ਆਹ ਸਾਰੀ ਭੂੰਦੜ ਸਾਹਿਬ ਦੀ ਦੇਣ ਹੈ।
ਠੀਕ।
ਸਾਰੀ।
ਕੰਮ ਵਧੀਆ ਹੋਇਆ। ਚਲੋ ਹੁਣ ਤੁਹਾਡੀ ਕੀ ਮੰਗ ਆ ਹੁਣ ਇਸ ਟਾਈਮ ਪਰ?
ਹੁਣ ਇਹ ਛੱਤ ਡਿੱਗਣ ਵਾਲੀ ਆ, ਅਖੰਡ ਪਾਠ ਕਰਾਉਣੇ ਆ।
ਛੱਤ ਦਿਖਾਓ ਪਹਿਲਾਂ ਇੱਕ ਵਾਰੀ।
ਅਖੰਡ ਪਾਠ ਕਰਾਉਣੇ ਆ ਇੱਥੇ।
ਠੀਕ ਹੈ ਜੀ।
ਹਾਂ।
ਹੁਣ ਫਿਰ ਇੱਥੇ ਪੰਚਾਇਤ ਨੂੰ ਹੋਈ ਆ ਪਹਿਲਾਂ ਤੁਹਾਡੀ ਗੱਲ ਕੋਈ, ਪੰਚਾਇਤ ਨੂੰ ਕਰੀ ਹੈ ਗੱਲ ਇਹ ਵੀ ਤੁਸੀਂ ਇਸ
ਪੰਚਾਇਤਾਂ ਨੂੰ ਵੀ ਕਰੀ ਹੈ।
ਅੱਛਾ ਜੀ।
ਜਿਹੜੇ ਇੱਥੇ ਨੁਮਾਇੰਦੇ ਲੀਡਰ ਆਉਂਦੇ ਆ, ਉਹਨਾਂ ਦੇ ਵੀ ਧਿਆਨ ਚ ਕਰਾਈ ਹੈ।
ਧਿਆਨ ਚ ਕਰਾਈ ਹੈ ਗੱਲ? ਤੇ ਫਿਰ ਪਰ ਕੀ ਨਹੀਂ। ਕਿਹਾ ਗਿਆ, ਕੋਈ ਹੋਈ ਹੈ ਗੱਲ ਕਦੇ, ਲੀਡਰ ਨੇ ਕਿਹਾ, ਤੁਹਾਨੂੰ ਦਿੱਤਾ ਦਿਲਾਸਾ ਕੋਈ?
ਹੋਰ ਕਿਸੇ ਨੇ ਨਹੀਂ ਦਿੱਤਾ ਭੂੰਦੜ ਸਾਹਿਬ ਤੋਂ ਬਿਨਾਂ।
ਅੱਛਾ ਜੀ। ਹੋਰ ਕਿਸੇ ਪਾਰਟੀ ਅੱਛਾ ਜੀ।
ਹੋਕਾ ਦਿਲਾਸਾ ਦਿੱਤਾ ਹੈ। ਤੇ ਪਰ ਭੂੰਦੜ ਸਾਹਿਬ ਨੇ ਜਿੰਨਾ ਦਿੱਤਾ ਹੈ, ਭੂੰਦੜ ਸਾਹਿਬ ਨੇ ਦਿੱਤਾ ਹੈ।
ਹਾਂ ਜੀ। ਪਿਛਲੀ ਵਾਰ ਕਹਿੰਦੇ ਉਧਰੋਂ ਕੰਮ ਖਿਲਾਰ ਦਿੰਦੇ ਆ, ਇੱਧਰ ਅਸੀਂ ਦੇ ਦਿੰਦੇ ਆ।
ਅੱਛਾ ਜੀ।
ਤੇ ਅਸੀਂ ਕਿਹਾ ਵੀ ਉਧਰੋਂ ਕੰਮ ਨਾ ਖਿਲਾਰੋ ਜੀ, ਸਾਨੂੰ ਦੇਣਾ ਦੇ ਜਾਓ, ਨਹੀਂ ਦੇਣਾ ਨਾ ਦਿਓ।
ਠੀਕ ਹੈ ਜੀ, ਹਾਂ, ਵੀ ਚੱਲ ਸਾਨੂੰ ਅੱਡ ਕੰਮ ਚਾਹੀਦਾ।
ਹਾਂ, ਵੀ ਸਾਨੂੰ ਉਧਰਲੇ ਕੰਮ ਦੀ ਕੋਈ ਲੋੜ ਨਹੀਂ, ਅਸੀਂ ਇੱਥੇ ਸੱਦੇ ਸੀ, ਸਾਨੂੰ ਕੋਈ ਕਿਸੇ ਨੇ ਦਿੱਤਾ ਨਹੀਂ। ਭੂੰਦੜ ਧਰਮਸ਼ਾਲਾ ਵਧੀਆ, ਹਰੇਕ ਇੱਥੇ ਆ ਰਿਹਾ, ਡਾਕਟਰ ਵੀ ਇੱਥੇ, ਕੈਂਪ ਵੀ ਇੱਥੇ ਲੱਗਦੇ ਨੇ, ਐਵੇਂ ਕਰੀਏ ਸਾਰਾ ਕੁਝ ਇੱਥੇ ਹੁੰਦਾ।
ਵਧੀਆ ਜਗ੍ਹਾ। ਚਲੋ ਠੀਕ ਹੈ। ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਸੀ, ਪਿੰਡ ਝੰਡੂਕਾ ਤੋਂ ਬਣੀ ਹੋਈ ਹੈ, ਜ਼ਿਲ੍ਹਾ ਮਾਨਸਾ ਦੀ ਆ। ਲੋਕਾਂ ਦੀਆਂ ਸਮੱਸਿਆਵਾਂ ਸੀ, ਜਿਹੜੇ ਨਗਰ ਨਿਵਾਸੀ ਬਜ਼ੁਰਗ ਸੀ, ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰੀਆਂ ਤੇ ਭਗਤਾ ਪੱਤੀ ਦੀ ਇਹ ਵੀਡੀਓ ਸੀਗੀ। ਜਿਵੇਂ ਆ ਤੁਸੀਂ ਵੀਡੀਓ ਦੇਖੀ ਹੈ, ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਤੁਹਾਨੂੰ ਦਿਖਾਈਆਂ।